ਪੰਜਾਬ ਦੀ ਸਿਆਸਤ ਦੇ ਨਾਲ ਜੁੜੀ ਹੋਈ ਵੱਡੀ ਖਬਰ ਸਾਹਮਣੇ ਆ ਰਹੀ ਹੈ ਤੇ ਦੱਸਦੀ ਹੈ ਕਿ ਦਲ ਬਦਲੂਆਂ ਨੂੰ ਲੈ ਕੇ ਸਿਆਸਤ ਦੇ ਵਿੱਚ ਪੂਰੇ ਟ੍ਰੈਂਡ ਚੱਲ ਰਿਹਾ ਹੈ ਤੇ ਉੱਥੇ ਹੀ ਕਈ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋ ਰਹੇ ਨੇ ਤੇ ਜਿਸ ਨੂੰ ਲੈ ਕੇ ਮੰਤਰੀ ਮੀਤ ਹੇਅਰ ਦਾ ਇੱਕ ਵੱਡਾ ਬਿਆਨ ਸਾਹਮਣੇ ਆਇਆ ਤੇ ਉਹਨਾਂ ਨੇ ਕਿਹਾ ਹੈ ਕਿ ਚਾਰ ਜੂਨ ਦੀ ਵੇਟ ਹੈ, ਸਾਰਿਆਂ ਨੂੰ ਠੰਡਾ ਕਰਕੇ ਤੋਰਾਂਗੇ ਤੇ ਆਮ ਆਦਮੀ ਪਾਰਟੀ ਮਜ਼ਬੂਤ ਹੋ ਰਹੀ ਹੈ। ਤੇ ਉੱਥੇ ਹੀ ਬਾਕੀ ਵਿਰੋਧੀਆਂ ਨੂੰ ਫਿਰ ਤੋਂ ਮੰਤਰੀ ਮੀਤ ਹੇਅਰ ਦੇ ਵੱਲੋਂ ਲਲਕਾਰਿਆ ਗਿਆ, ਤਿੱਖੇ ਨਿਸ਼ਾਨੇ ਸਾਧੇ ਗਏ ਅਤੇ ਦੱਸ ਦਈਏ ਕਿ ਆਮ ਆਦਮੀ ਪਾਰਟੀ ਦੇ ਵੱਲੋਂ ਮੰਤਰੀ ਮੀਤ ਹੇਅਰ ਨੂੰ ਸਿਆਸੀ ਅਖਾੜੇ ਦੇ ਵਿੱਚ ਉਤਾਰਿਆ ਹੋਇਆ ਹੈ ਤੇ ਉੱਥੇ ਹੀ ਬਾਕੀ ਉਮੀਦਵਾਰਾਂ ਨੂੰ ਟੱਕਰ ਦਿੱਤੀ ਜਾ ਰਹੀ ਹੈ। ਸਿਮਰਨਜੀਤ ਸਿੰਘ ਮਾਨ ਜਿਹੜੇ ਕਿ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਵੱਲੋਂ ਉਮੀਦਵਾਰ ਆਪ ਨੇ ਤੇ ਦੂਜੇ ਪਾਸੇ ਦੱਸ ਦਈਏ ਕਿ ਸੁਖਪਾਲ ਖਹਿਰਾ ਕਾਂਗਰਸ ਪਾਰਟੀ ਦੇ ਵੱਲੋਂ ਉਤਾਰੇ ਗਏ ਨੇ ਤੇ ਉੱਥੇ ਹੀ ਬਾਕੀ ਉਮੀਦਵਾਰਾਂ ਨੂੰ ਟੱਕਰ ਮੰਤਰੀ ਮੀਤ ਹੇਅਰ ਦੇ ਰਹੇ ਨੇ ਤੇ ਕੌਣ ਬਾਜੀ ਮਾਰੇਗਾ ਇਸ ਦਾ ਫੈਸਲਾ ਚਾਰ ਜੂਨ ਨੂੰ ਹੋਵੇਗਾ, ਪਰੰਤੂ ਇਸ ਤੋਂ ਪਹਿਲਾਂ ਹੀ ਲਗਾਤਾਰ ਇੱਕ ਦੂਜੇ ਨੂੰ ਲੈ ਕੇ ਪਲਟਵਾਰ ਕੀਤਾ ਜਾ ਰਿਹਾ ਤੇ ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਹਾਂ ਮੰਤਰੀ ਮੀਤ ਹੇਅਰ ਦਾ ਹੋਰ ਕੀ ਕਹਿਣਾ।
ਦੇਖੋ ਜੀ, ਰੋਜ਼ ਇਸ ਤਰ੍ਹਾਂ ਦੀਆਂ ਜਿਹੜੀਆਂ ਕਹਿ ਲਓ ਜੁਆਇਨਿੰਗਸ ਆਮ ਆਦਮੀ ਪਾਰਟੀ 'ਚ ਹੋ ਰਹੀਆਂ ਨੇ। ਅੱਜ ਵੀ ਦੇਖੋ ਬਲਰਾਜ ਚਹਿਲ ਜੀ ਆਪਦੇ ਹਜ਼ਾਰਾਂ ਸਮਰਥਕਾਂ ਦੇ ਨਾਲ ਅੱਜ ਆਮ ਆਦਮੀ ਪਾਰਟੀ 'ਚ ਸ਼ਾਮਲ ਹੋਏ ਆ, ਜਿਹਦੇ ਤੋਂ ਪਤਾ ਲੱਗਦਾ ਵੀ ਭਾਈ ਆਮ ਆਦਮੀ ਪਾਰਟੀ ਦੀ ਗੁੱਡੀ ਲੋਕ ਸਭਾ ਚੋਣਾਂ ਦੇ ਵਿੱਚ ਚੜ੍ਹ ਰਹੀ ਹੈ ਤੇ ਬਾਕੀ ਸੀਟਾਂ ਤੋਂ ਜਿੰਨੀ ਮਰਜ਼ੀ ਲੀਡ ਆਵੇ, ਸੰਗਰੂਰ ਤੋਂ ਜਿਹੜੀ ਸਭ ਤੋਂ ਵੱਧ ਲੀਡ ਜਿਹੜੀ ਹੈ ਆਉਣੀ ਹੈ ਤੈਅ।
ਗਰਮੀ ਬਹੁਤ ਜ਼ਿਆਦਾ ਆ, ਅਸੀਂ ਇਹ ਗੱਲ ਵੀ ਕਰ ਰਹੇ ਹੋ ਕਿ ਸਭ ਨੂੰ ਠੰਡੇ ਕਰਕੇ ਭੇਜਾਂਗੇ, ਲੱਗਦਾ ਮੁਕਾਬਲਾ ਕਿਵੇਂ ਚੱਲਦਾ ਹੁਣ?
ਮੈਂ ਤੁਹਾਨੂੰ ਦੱਸ ਤਾਂ ਦਿੱਤਾ, ਇਹ ਸਾਰੇ ਤੁਸੀਂ ਮੀਡੀਆ ਵਾਲੇ ਵੀ ਕਹਿੰਦੇ ਹੋ ਹੌਟ ਸੀਟ ਹੈ, ਹੌਟ ਸੀਟ ਹੈ। ਇਹ ਹੌਟ ਸੀਟ ਤੋਂ ਚਾਰ ਜੂਨ ਨੂੰ ਸਭ ਨੂੰ ਠੰਡੇ ਕਰਕੇ ਆਪਦੇ ਆਪਦੇ ਘਰੇ ਤੋਰਨਾ ਜਿਹੜੇ ਬਾਹਰਲੇ ਹਲਕਿਆਂ ਤੋਂ ਆਏ ਹੋਏ ਆ।
ਦੇਖੋ, ਵੱਖ-ਵੱਖ ਪਾਰਟੀਆਂ ਤੋਂ ਅੱਜ ਲੋਕ ਆਪਣੀਆਂ ਆਪਣੀਆਂ ਪਾਰਟੀਆਂ ਛੱਡ ਕੇ, ਅਕਾਲੀ ਦਲ, ਬੀਜੇਪੀ ਔਰ ਕਾਂਗਰਸ ਪਾਰਟੀ ਛੱਡ ਕੇ ਆਮ ਆਦਮੀ ਪਾਰਟੀ ਸ਼ਾਮਲ ਹੋ ਰਹੇ ਨੇਗੇ ਔਰ ਸਰਦਾਰ ਭਗਵੰਤ ਸਿੰਘ ਮਾਨ ਜੀ ਦੀਆਂ ਨੀਤੀਆਂ ਤੇ ਮੋਹਰ ਲਾ ਰਹੇ ਨੇਗੇ, ਸਰਕਾਰ ਦੀਆਂ ਨੀਤੀਆਂ ਤੇ ਮੋਹਰ ਲਾ ਰਹੇ ਨੇਗੇ। ਤੁਸੀਂ ਦੇਖੋ ਕਿ ਅਸੀਂ ਸਵੇਰ ਦੇ ਚੱਲੇ ਹਾਂ, ਸਿਰਫ ਅਜੇ ਦੂਸਰੇ ਪ੍ਰੋਗਰਾਮ 'ਚ ਪਹੁੰਚ ਚੁੱਕੇ ਹਾਂ ਔਰ ਬਹੁਤ ਵੱਡੇ ਪੱਧਰ ਤੇ ਲੋਕਾਂ ਦਾ ਹਲਕਾ ਦਿੜਬਾ ਚੋਂ, ਪੂਰੇ ਪੰਜਾਬ ਚੋਂ ਪਿਆਰ ਮਿਲ ਰਿਹਾ ਹੈਗਾ। ਲੋਕ ਸਰਕਾਰ ਦੇ ਕੀਤੇ ਕੰਮਾਂ ਤੇ ਮੋਹਰ ਲਾ ਰਹੇ ਨੇਗੇ ਔਰ ਲੋਕਾਂ ਨੂੰ ਆਸ ਆ ਕਿ ਦੋ ਸਾਲਾਂ 'ਚ ਵੱਡੇ ਕੰਮ ਕੀਤੇ ਨੇਗੇ ਔਰ ਜਿਹੜੇ ਰਹਿਣ ਵਾਲੇ ਤਿੰਨ ਸਾਲ ਨੇ ਉਹਨਾਂ 'ਚ ਹੋਰ ਵੱਡੇ ਕੰਮ ਕਰਨਗੇ। ਇਹੀ ਕਾਰਨ ਆ ਕਿ ਆਪ ਮੁਹਾਰੇ ਲੋਕ ਆ ਕੇ ਆਮ ਆਦਮੀ ਪਾਰਟੀ ਸ਼ਾਮਲ ਹੋ ਰਹੇ ਨੇ। ਸਭ ਦਾ ਸਵਾਗਤ ਆ। ਆਉਣ ਵਾਲੇ ਸਮੇਂ 'ਚ ਅਰਵਿੰਦ ਕੇਜਰੀਵਾਲ ਜੀ ਜਿਹੜਾ ਪੰਜਾਬ 'ਚ ਆਉਣਗੇ ਔਰ ਸਰਦਾਰ ਭਗਵੰਤ ਸਿੰਘ ਮਾਨ ਜੀ ਹਰ ਰੋਜ਼ ਜਾ ਰਹੇ ਨੇ, ਹਰ ਰੋਜ਼ ਜਾ ਕੇ ਪ੍ਰਚਾਰ ਕਰ ਰਹੇ ਨੇਗੇ। ਆਉਣ ਵਾਲੇ ਸਮੇਂ 'ਚ ਅਰਵਿੰਦ ਕੇਜਰੀਵਾਲ ਜੀ, ਸਮੁੱਚੀ ਸਾਡੀ ਟੀਮ ਪੂਰੇ ਪੰਜਾਬ 'ਚ ਆਊਗੀ। ਬਹੁਤ ਮੈਂ ਸਮਝਦਾ ਇੱਕ ਵੱਡਾ ਹੁਲਾਰਾ ਮਿਲੂਗਾ। ਜਿਹੜੀ ਅੱਜ ਚੋਣ ਮੁਹਿੰਮ ਸਿਖਰਾਂ ਤੇ, ਇਹਨੂੰ ਹੋਰ ਚਾਰ ਚੰਨ ਲਾਉਣ ਲਈ ਸਾਡੇ ਕੌਮੀ ਕਨਵੀਨਰ ਵੀ ਆਉਣਗੇ।
ਦੇਖੋ ਜੀ, ਰੋਜ਼ ਇਸ ਤਰ੍ਹਾਂ ਦੀਆਂ ਜਿਹੜੀਆਂ ਕਹਿ ਲਓ ਜੁਆਇਨਿੰਗਸ ਆਮ ਆਦਮੀ ਪਾਰਟੀ 'ਚ ਹੋ ਰਹੀਆਂ ਨੇ। ਅੱਜ ਵੀ ਦੇਖੋ ਬਲਰਾਜ ਚਹਿਲ ਜੀ ਆਪਦੇ ਹਜ਼ਾਰਾਂ ਸਮਰਥਕਾਂ ਦੇ ਨਾਲ ਅੱਜ ਆਮ ਆਦਮੀ ਪਾਰਟੀ 'ਚ ਸ਼ਾਮਲ ਹੋਏ ਆ, ਜਿਹਦੇ ਤੋਂ ਪਤਾ ਲੱਗਦਾ ਵੀ ਭਾਈ ਆਮ ਆਦਮੀ ਪਾਰਟੀ ਦੀ ਗੁੱਡੀ ਲੋਕ ਸਭਾ ਚੋਣਾਂ ਦੇ ਵਿੱਚ ਚੜ੍ਹ ਰਹੀ ਹੈ ਤੇ ਬਾਕੀ ਸੀਟਾਂ ਤੋਂ ਜਿੰਨੀ ਮਰਜ਼ੀ ਲੀਡ ਆਵੇ, ਸੰਗਰੂਰ ਤੋਂ ਜਿਹੜੀ ਸਭ ਤੋਂ ਵੱਧ ਲੀਡ ਜਿਹੜੀ ਹੈ ਆਉਣੀ ਹੈ ਤੈਅ।
ਅੱਛਾ, ਤੁਸੀਂ ਕਹਿ ਰਹੇ ਹੋ ਕਿ ਅ, ਗਰਮੀ ਬਹੁਤ ਜ਼ਿਆਦਾ ਆ, ਅਸੀਂ ਇਹ ਗੱਲ ਵੀ ਕਰ ਰਹੇ ਹੋ ਕਿ ਸਭ ਨੂੰ ਠੰਡੇ ਕਰਕੇ ਭੇਜਾਂਗੇ। ਲੱਗਦਾ ਮੁਕਾਬਲਾ ਕਿਵੇਂ ਚੱਲਦਾ ਹੁਣ?
ਮੈਂ ਤੁਹਾਨੂੰ ਦੱਸ ਤਾਂ ਦਿੱਤਾ, ਇਹ ਸਾਰੇ ਤੁਸੀਂ ਮੀਡੀਆ ਵਾਲੇ ਵੀ ਕਹਿੰਦੇ ਹੋ ਹੌਟ ਸੀਟ ਹੈ, ਹੌਟ ਸੀਟ ਹੈ। ਇਹ ਹੌਟ ਸੀਟ ਤੋਂ ਚਾਰ ਜੂਨ ਨੂੰ ਸਭ ਨੂੰ ਠੰਡੇ ਕਰਕੇ ਆਪਦੇ ਆਪਦੇ ਘਰੇ ਤੋਰਨਾ ਜਿਹੜੇ ਬਾਹਰਲੇ ਹਲਕਿਆਂ ਤੋਂ ਆਏ ਹੋਏ ਆ।
ਦੇਖੋ, ਅ, ਵੱਖ-ਵੱਖ ਪਾਰਟੀਆਂ ਤੋਂ ਅੱਜ ਲੋਕ ਸ- ਆਪਣੀਆਂ ਆਪਣੀਆਂ ਪਾਰਟੀਆਂ ਛੱਡ ਕੇ, ਅਕਾਲੀ ਦਲ, ਬੀਜੇਪੀ ਔਰ ਕਾਂਗਰਸ ਪਾਰਟੀ ਛੱਡ ਕੇ ਆਮ ਆਦਮੀ ਪਾਰਟੀ ਸ਼ਾਮਲ ਹੋ ਰਹੇ ਨੇਗੇ ਔਰ ਸਰਦਾਰ ਭਗਵੰਤ ਸਿੰਘ ਮਾਨ ਜੀ ਦੀਆਂ ਨੀਤੀਆਂ ਤੇ ਮੋਹਰ ਲਾ ਰਹੇ ਨੇਗੇ, ਸਰਕਾਰ ਦੀਆਂ ਨੀਤੀਆਂ ਤੇ ਮੋਹਰ ਲਾ ਰਹੇ ਨੇਗੇ। ਤੁਸੀਂ ਦੇਖੋ ਕਿ ਅਸੀਂ ਸਵੇਰ ਦੇ ਚੱਲੇ ਹਾਂ, ਸਿਰਫ ਅਜੇ ਦੂਸਰੇ ਪ੍ਰੋਗਰਾਮ 'ਚ ਪਹੁੰਚ ਚੁੱਕੇ ਹਾਂ ਔਰ ਬਹੁਤ ਵੱਡੇ ਪੱਧਰ ਤੇ ਲੋਕਾਂ ਦਾ ਹਲਕਾ ਦਿੜਬਾ ਚੋਂ, ਪੂਰੇ ਪੰਜਾਬ ਚੋਂ ਪਿਆਰ ਮਿਲ ਰਿਹਾ ਹੈਗਾ। ਲੋਕ ਸਰਕਾਰ ਦੇ ਕੀਤੇ ਕੰਮਾਂ ਤੇ ਮੋਹਰ ਲਾ ਰਹੇ ਨੇਗੇ ਔਰ ਲੋਕਾਂ ਨੂੰ ਆਸ ਆ ਕਿ ਦੋ ਸਾਲਾਂ 'ਚ ਵੱਡੇ ਕੰਮ ਕੀਤੇ ਨੇਗੇ ਔਰ ਜਿਹੜੇ ਰਹਿਣ ਵਾਲੇ ਤਿੰਨ ਸਾਲ ਨੇ ਉਹਨਾਂ 'ਚ ਹੋਰ ਵੱਡੇ ਕੰਮ ਕਰਨਗੇ। ਇਹੀ ਕਾਰਨ ਆ ਕਿ ਆਪ ਮੁਹਾਰੇ ਲੋਕ ਆ ਕੇ ਆਮ ਆਦਮੀ ਪਾਰਟੀ ਸ਼ਾਮਲ ਹੋ ਰਹੇ ਨੇ। ਸਭ ਦਾ ਸਵਾਗਤ ਆ।
ਕੇਜਰੀਵਾਲ ਸਾਹਿਬ ਦਾ ਅ, ਹੈ ਰੋਡ ਸ਼ੋਅ ਕੋਈ?
ਆਉਣ ਵਾਲੇ ਸਮੇਂ 'ਚ ਅਰਵਿੰਦ ਕੇਜਰੀਵਾਲ ਜੀ ਜੋ- ਜਿਹੜਾ ਪੰਜਾਬ 'ਚ ਆਉਣਗੇ ਔਰ ਸਰਦਾਰ ਭਗਵੰਤ ਸਿੰਘ ਮਾਨ ਜੀ ਹਰ ਰੋਜ਼ ਜਾ ਰਹੇ ਨੇ, ਹਰ ਰੋਜ਼ ਜਾ ਕੇ ਪ੍ਰਚਾਰ ਕਰ ਰਹੇ ਨੇਗੇ। ਆਉਣ ਵਾਲੇ ਸਮੇਂ 'ਚ ਅਰਵਿੰਦ ਕੇਜਰੀਵਾਲ ਜੀ, ਸਮੁੱਚੀ ਸਾਡੀ ਟੀਮ ਅ, ਪੂਰੇ ਪੰਜਾਬ 'ਚ ਆਊਗੀ। ਬਹੁਤ ਮੈਂ ਸਮਝਦਾ ਇੱਕ ਵੱਡਾ ਹੁਲਾਰਾ ਮਿਲੂਗਾ। ਜਿਹੜੀ ਅੱਜ ਚੋਣ ਮੁਹਿੰਮ ਸਿਖਰਾਂ ਤੇ ਹੈ, ਇਹਨੂੰ ਹੋਰ ਚਾਰ ਚੰਨ ਲਾਉਣ ਲਈ ਸਾਡੇ ਕੌਮੀ ਕਨਵੀਨਰ ਵੀ ਆਉਣਗੇ।